ਆਊਗਾ।
ਪੱਚੀ ਸੌ ਘੰਟਾ ਚੱਲਿਆ ਵਾ, ਅਠਾਰਾਂ ਬਟੇ ਉੱਨੀ ਮਾਡਲ ਆ ਮਿੱਤਰੋ ਇਹ ਅੱਠ ਸੌ ਪਚਵੰਜਾ। ਕਿਤੇ ਆ ਪਚਵੰਜਾ ਦਾ ਜਿਵੇਂ ਕਹੀ ਦਿੱਤਾ, ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਬਾਕੀ ਇੱਕ ਗੱਲ ਹੋਰ ਆ, ਇਹ ਟਰੈਕਟਰ ਦਾ ਤਾਂ ਮੇਲਾ ਲੁੱਟਣ ਵਾਲਾ ਕੰਮ ਹੀ ਹੈਗਾ। ਹੋਰ ਉੱਨੀ ਮਾਡਲ ਛੇ ਲੱਖ ਤੋਂ ਘੱਟ ਨਹੀਂ ਆਉਂਦਾ, ਤਿੰਨ ਸਪੀਡ ਵਾਲਾ ਟਰੈਕਟਰ।
ਠੀਕ ਹੈ, ਨਹੀਂ ਮਿਲਦਾ ਤੇ ਪਚਵੰਜਾ ਕਹਿਦਾ ਮਿੱਤਰੋ।
ਹੁਣ ਆਪਣੇ ਕੋਲ ਇਹ ਵੀ ਖੜਾ ਹੈਗਾ ਅਠਾਰਾਂ ਮਾਡਲ, ਉਹ ਵੀ ਦਿਖਾਵਾਂਗੇ।
ਠੀਕ ਹੈ, ਸਾਡੇ ਵੱਜਦੇ ਲੈ ਜਾਓ ਯਾਰ, ਇਹਦੇ ਚੋਂ ਸੰਤਾਲੀ ਹਜ਼ਾਰ ਰੁਪਇਆ ਚੱਕ ਦਾਂਗੇ।
ਕਨੋਪੀ ਕਨੂਪੀ ਵੀ ਲੱਗੀ ਹੈਗੀ ਨਾਲੇ।
ਕਨੋ ਪੁਰਾਣਾ ਕੱਟਿਆ ਜਾਊ।
ਕੋਈ ਪੰਜ ਦਸ ਦਸ ਹਜ਼ਾਰ ਹੋਰ ਕਰ ਦਿਆਂਗੇ, ਹੋਰ ਦਸ ਚਾਲੀ ਅਠੱਤੀ ਕਰ ਦਿਆਂਗੇ।
ਅੱਛਾ, ਅਠਾਈ ਹੋਇਆ, ਅਠੱਤੀ ਹੋ ਗਿਆ ਫਿਰ, ਦਸ ਹੋਰ ਉੱਡ ਗਿਆ, ਅਠੱਤੀ ਹੋ ਗਿਆ।
ਹਾਂ ਹਾਂ
ਨਹੀਂ ਮੈਂ ਮੌਕੇ ਤੇ ਹੋਰ ਹੋ ਜੇ, ਪੰਤਾਲੀ ਹਜ਼ਾਰ ਮਾਨਤਨ ਹੋ ਗਿਆ ਯਾਰ, ਪੂਰੇ ਚਾਰ ਲੱਖ ਦਾ ਲੈ ਜਾਓ।
ਬਸ। ਬਾਕੀ ਮੌਕੇ ਤੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ, ਤੇਰੀ ਕੋਈ ਚੱਕਰ ਵਾਲੀ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਦਾ ਜਿੰਨਾ ਵੱਧ ਤੋਂ ਵੱਧ ਹੋਇਆ ਲਾ ਦਿਆਂਗੇ, ਲਾ ਦਿਆਂਗੇ।
ਹਾਂ, ਮੁਰੇ ਤੀਆ ਲਾਏਗਾ, ਮੁਰੇ ਤੀਆ ਲੱਗ ਜੂਗਾ।
ਕੀ ਰੇਟ
ਸਾਢੇ ਤਿੰਨ ਲੱਖ ਦਾ ਪੰਤਾਲੀ ਹਜ਼ਾਰ ਦੇ ਮਾਨਤਨ ਹੋ ਜੂ ਟਰੈਕਟਰ ਦੇ ਵਿੱਚ, ਪੁਰਾਣਾ ਕੱਟਿਆ ਜਾਊ।
ਇਹ? ਹਾਂ, ਚੈੱਕ ਕਰਵਾ ਦੇ
ਚੌਵੀ ਸੌ ਬਾਈ ਘੰਟੇ ਟਰੈਕਟਰ ਮਿੱਤਰੋ ਚੱਲਿਆ, ਇਧਰ ਮੀਟਰ ਤੇ ਮਾਰਦੀ ਸਿਕੰਦਰ ਕੈਮਰਾ। ਉਹ ਤੀਹ ਹਜ਼ਾਰ ਮਾਨਤਨ ਹੋ ਜੂ, ਉਹ ਬਿਆਲੀ ਤਰਤਾਲੀ ਹਜ਼ਾਰ ਰੁਪਇਆ ਮਾਨਤਨ ਹੋ ਗਿਆ।
ਦੇ ਦਿਆਂਗੇ ਯਾਰ। ਮੰਨ ਕੇ ਚੱਲ ਚੁਤਾਲੀ ਪੰਤਾਲੀ ਹਜ਼ਾਰ ਹੀ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਤੇ ਨਾਲ ਆਪਣੇ ਬਾਈ ਸੋਨੀ। ਸੋਨੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਆਪਣੇ ਸੁਣਾਓ। ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਵਾਲੇ।
ਸਵਾਗਤ ਆ ਪੇਜ ਤੇ। ਪਲਾਟ ਨੰਬਰ ਕਿੰਨਾ ਤੇਰਾ ਮੈਨੂੰ ਐ ਦੱਸ?
ਪਲਾਟ ਨੰਬਰ ਆਪਣਾ ਵੀਹ।
ਵੀਹ ਨੰਬਰ ਪਲਾਟ ਆ ਸੋਨੀ ਦਾ। ਤੇ ਟਰੈਕਟਰ ਕਿੰਨੇ ਆ ਤੇਰੇ ਕੋਲ ਮੈਨੂੰ ਐ ਦੱਸ ਅੱਜ?
ਟਰੈਕਟਰ ਹੈਗੇ ਆਗੇ ਸੋਲਾਂ ਸਤਾਰਾਂ ਹੋਣਗੇ ਅੱਜ।
ਸੋਲਾਂ ਤੋਂ ਸਤਾਰਾਂ ਟਰੈਕਟਰ ਹੁੰਦੇ ਆ ਬਾਈ ਕੋਲ। ਪੁਰਾਣਾ ਕੱਢ ਲੇਗਾ?
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ,
ਬਾਕੀ ਜੇ ਕਿਸੇ ਨੇ ਨਾਮ ਕਰਵਾ ਕੇ ਲੈਣਾ ਹੋਵੇ ਨਾਮ ਕਰਵਾ ਕੇ ਵੀ ਦੇ ਦਿਆਂਗੇ। ਮੰਨ ਕੇ ਚੱਲ ਵੀ ਜਿੰਨੀਆਂ ਕੁ ਵੱਧ ਤੋਂ ਵੱਧ ਫੈਸਿਲਿਟੀਆਂ ਹੁੰਦੀਆਂ ਸਾਰੀਆਂ ਹੈਗੀਆਂ ਹੈਗੀਆਂ।
ਠੀਕ ਹੈ, ਸਾਰੀਆਂ ਹੈਗੀਆਂ ਨੇ।
ਹਾਂ, ਜਿੰਨੀਆਂ ਕੁ ਲੋੜ ਹੁੰਦੀ ਹੈਗੀ ਜ਼ਿਮੀਂਦਾਰ ਨੂੰ ਲੋਨ ਦੀ, ਵਿੱਚ ਕਟਿੰਗ ਵਾਲੇ ਦੀ।
ਠੀਕ ਹੈ, ਵਿੱਚ ਕਟਿੰਗ ਵਾਲੀ ਹੋ ਜੂ, ਲੋਨ ਦੀ ਸੁਵਿਧਾ ਹੈਗੀ ਆ ਬਾਈ ਦਾ,
ਹਾਂਜੀ ਹਾਂਜੀ ਹਾਂ, ਬਾਕੀ ਜੇ ਕੋਈ ਬਾਹਲੀ ਜਾਣ ਪਛਾਣ ਵਾਲਾ ਆ ਗਿਆ, ਕੋਈ ਪੰਜ ਚਾਰ ਦਿਨ ਪੇਮੈਂਟ ਦਾ ਇੱਧਰ ਉੱਧਰ ਦਾ, ਉਹ ਵੀ ਆਪਾਂ ਹਾਂ ਪੱਕਾ ਬੰਦਾ ਹਾਂ ਹੈ ਹੀ ਨਹੀਂ।
ਹੋ ਜੂ। ਮੁੜਨ ਵਾਲਾ ਕੰਮ ਹੀ ਹੈ ਨਹੀਂ ਯਾਰ, ਕੇਰਾਂ ਆ ਗਏ ਸਤਾਰਾਂ ਟਰੈਕਟਰ ਆ, ਮਣ ਜਾ ਬਣਾ ਕੇ ਆ ਜਿਓ, ਟਰੈਕਟਰ ਦੇ ਕੇ ਤੁਰੂਗਾ।
ਹਾਂ ਵੀ ਲੈਣ ਦੇ ਮੂਡ ਚ ਆਵੇ ਅਗਲਾ। ਹਾਂ ਹਾਂ, ਲੈਣ ਦੇ ਮੂਡ ਚ ਹੋਵੇ। ਹਾਂ
ਤੇ ਮੈਨੂੰ ਇਹ ਘਰੇ ਘੁਰੇ ਵੀ ਟਰੈਕਟਰ ਹੁੰਦੇ ਆਪਣੇ?
ਹਾਂ, ਘਰੇ ਮੰਨ ਕੇ ਚਲੋ ਵੀ ਪੰਜ ਚਾਰ ਟਰੈਕਟਰ ਹੁੰਦੇ ਹੀ ਆਗੇ।
ਠੀਕ ਹੈ, ਕਿਹੜਾ ਪਿੰਡ ਆ?
ਹਾਂਜੀ, ਪਿੰਡ ਆਪਣਾ ਬਾਹੋ ਯਾਤਰੀ ਆ, ਜ਼ਿਲ੍ਹਾ ਬਠਿੰਡਾ ਹੈਗਾ। ਬਠਿੰਡੇ ਤੋਂ ਦਸ ਬਾਰਾਂ ਕਿਲੋਮੀਟਰ ਘੁੱਦੇ ਦੇ ਨਾਲ।
ਠੀਕ ਹੈ, ਠੀਕ ਹੈ, ਕੁੱਦੇ ਦੇ ਨਾਲ, ਕੁੱਦੇ ਦੇ ਨਾਲ ਆ ਬਾਈ ਦਾ ਪਿੰਡ।
ਹਾਂ ਹਾਂ ਮੇਨ ਹਾਂ ਮੇਨ ਲੋਕੇਸ਼ਨ ਮੰਨ ਕੇ ਚੱਲ ਵੀ ਘੁੱਦਾ ਹੀ ਆ, ਘੁੱਦੇ ਤੋਂ ਡੇਢ ਕਿਲੋਮੀਟਰ ਹੀ ਨਾਲ ਪਿੰਡ ਆਪਣਾ।
ਠੀਕ ਹੈ, ਨਾਲ ਪਿੰਡ ਆ, ਜ਼ਿਲ੍ਹਾ ਬਠਿੰਡਾ, ਪਿੰਡ ਬਾਹੋ ਜਾਤਰੀ ਆ। ਸਵਰਾਜ ਅੱਠ ਸੌ ਪਚਵੰਜਾ ਖੜਾ ਸੋਨੀ ਇਧਰਲੇ ਪਾਸੇ। ਹੁਣ ਤੇਰੇ ਕੋਲ ਮਾਡਲ ਕਿੰਨਾ ਇਹ?
ਇਹ ਮਾਰ ਕੇ ਅਠਾਰਾਂ ਦੇ ਆਰ ਸੀ ਹੈਗੀ ਇਹਦੀ ਉੱਨੀ ਦੀ।
ਮਾਰ ਕੇ ਅਠਾਰਾਂ ਦੇ ਆ, ਉੱਨੀ ਦੀ ਆਰਸੀ ਆ, ਤਿੰਨ ਸਪੀਡ ਆ ਟਰੈਕਟਰ।
ਹਾਂ, ਤਿੰਨ ਸਪੀਡ ਹੋਇਆ ਵਿਆ ਆਊ ਇਹ ਵੀ ਹੋਇਆ ਕੰਪਨੀ ਚੋਂ ਆਗਾ।
ਠੀਕ ਹੈ, ਝੋਟਾ। ਠੀਕ ਹੈ,
ਟਾਇਰ ਮੰਨ ਕੇ ਚੱਲ ਵੀ ਮੂਹਰਲੇ ਵੱਡੇ ਪਾਏ ਹੋਏ ਆ ਨੌ ਸੌ ਸੋਲਾਂ ਵਾਲੇ,
ਮਗਲੇ ਟਾਇਰ B K T ਦੇ ਰੇਡੀਅਲ ਲੱਗੇ ਪਿਆ, ਚੌਕੜਾ B K T ਦਾ ਲੱਗਿਆ ਵਾ, ਰੇਡੀਅਲ ਟਾਇਰ ਆ ਪਿਛਲੇ ਜਮਾ ਨਵੇਂ, ਝੋਟਾ ਗੇਅਰ ਲੱਗਿਆ ਵਾ ਜਿਵੇਂ ਕਹਦੀ ਅੱਠ ਸੌ ਪਚਵੰਜਾ ਦੇ।
ਚਾਰ ਹੀ ਬੀ ਕੇ ਟੀ ਦੇ ਆਗੇ। ਹਾਂ ਹਾਂ ਹਾਂ, ਕਨੋਪੀ ਵਗੈਰਾ ਲੱਗੀ ਹੋਈ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ।
ਤੇ ਜਿਵੇਂ ਕਨੋਪੀ ਲੱਗੀ ਪਿਆ, ਰੰਗ ਪੇਂਟ ਵੀ ਜਮਾ ਓਰੀਜਨਲ ਪਿਆ। ਇਹ ਚੱਲਿਆ ਚੁੱਲਿਆ ਵੀ ਥੋੜਾ ਲੱਗਦਾ ਯਾਰ,
ਹਾਂ, ਚੌਵੀ ਪੱਚੀ ਸੌ ਘੰਟਾ ਚੱਲਿਆ ਹੋਊਗਾ।
ਪੱਚੀ ਸੌ ਘੰਟਾ ਚੱਲਿਆ ਵਾ, ਅਠਾਰਾਂ ਬਟੇ ਉੱਨੀ ਮਾਡਲ ਆ ਮਿੱਤਰੋ ਇਹ ਅੱਠ ਸੌ ਪਚਵੰਜਾ।
ਹਾਂਜੀ,
ਵੀਡੀਓ ਦੇਖ ਕੇ ਆ ਜਾਓ। ਹੁਣ ਰੇਟ ਤੇ ਆਉਣੇ ਆ ਸੋਨੀ, ਪੰਜ ਲੱਖ ਤੇ ਸਤਾਨਵੇਂ ਹਜ਼ਾਰ ਡਿਮਾਂਡ ਆ ਤੇਰੀ, ਕਿੰਨੇ ਦਾ?
ਪੰਜ ਸਤਾਨਵੇਂ, ਪੰਜ ਪੈਂਹਠ, ਹੋਰ ਕੋਈ ਪੰਜ ਚਾਰ ਹਜ਼ਾਰ ਮੌਕੇ ਤੇ ਪੰਜ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਯਾਰ।
ਪੰਜ ਲੱਖ ਸੱਠ ਹਜ਼ਾਰ ਦਾ।
ਬਾਕੀ ਆਏ ਆ ਕੋਈ ਆਵੇ ਮੌਕੇ ਤੇ ਵੀ, ਕਹਿਣ ਦਾ ਭਾਵ ਵੀ ਜਦੋਂ ਚਲਾ ਚਲੂ ਕੇ ਦੇਖੂਗਾ, ਜਿੰਨਾ ਕੋਈ ਹੋਇਆ ਆਪਾਂ ਵੱਧ ਤੋਂ ਵੱਧ ਕਰ ਸਾਢੇ ਪੰਜ ਪਚਵੰਜਾ ਦਾ ਕਰ ਦਾਂਗੇ।
ਹਾਂ, ਸਾਢੇ ਪੰਜ ਦਾ ਹੋ ਜੂ। ਮੈਂ ਦੱਸ ਯਾਰ ਤੂੰ ਸਿੱਧਾ ਹਿਸਾਬ ਕਿਤਾਬ
ਚੱਲ ਕੋਈ ਗੱਲ ਨਹੀਂ, ਮੌਕੇ ਤੇ ਆ ਯਾਰ, ਹਨਾ।
ਮੌਕੇ ਤੇ ਆ ਪਚਵੰਜਾ ਦਾ ਜਿਵੇਂ ਕਹੀ ਦਿੱਤਾ, ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਬਾਕੀ ਇੱਕ ਗੱਲ ਹੋਰ ਆ, ਇਹ ਟਰੈਕਟਰ ਦਾ ਤਾਂ ਮੇਲਾ ਲੁੱਟਣ ਵਾਲਾ ਕੰਮ ਹੀ ਹੈਗਾ। ਹੋਰ ਉੱਨੀ ਮਾਡਲ ਛੇ ਲੱਖ ਤੋਂ ਘੱਟ ਨਹੀਂ ਆਉਂਦਾ, ਥ੍ਰੀ ਸਪੀਡ ਵਾਲਾ ਟਰੈਕਟਰ।
ਠੀਕ ਹੈ, ਨਹੀਂ ਮਿਲਦਾ ਤੇ ਪਚਵੰਜਾ ਕਹਿਦਾ ਮਿੱਤਰੋ।
ਹੁਣ ਆਪਣੇ ਕੋਲ ਇਹ ਵੀ ਖੜਾ ਹੈਗਾ ਅਠਾਰਾਂ ਮਾਡਲ, ਉਹ ਵੀ ਦਿਖਾਵਾਂਗੇ।
ਠੀਕ ਹੈ, ਸਾਢੇ ਪੰਜ ਦੇ ਲੈ ਜਾਓ ਯਾਰ, ਇਹਦੇ ਚੋਂ ਸੰਤਾਲੀ ਹਜ਼ਾਰ ਰੁਪਇਆ ਚੱਕ ਦਾਂਗੇ।
ਕਨੋਪੀ ਕਨੂਪੀ ਵੀ ਲੱਗੀ ਹੈਗੀ ਨਾਲੇ।
ਕਨੋਪੀ ਲੱਗੀ ਵੀ ਆ, ਕੁਛ ਲਾਉਣ ਦੀ ਲੋੜ ਨਹੀਂ।
ਹਾਂ ਹਾਂ ਹਾਂ
ਜਿਵੇਂ ਕਿ ਰੇਡੀਅਲ ਟਾਇਰ ਆ, ਸੌਂਕੀ ਬੰਦੇ ਕੋਲੋਂ ਆਇਆ ਵਾ, ਅਗਲੇ ਟਾਇਰ ਲੱਗਿਆ ਜਹਾਜੀ ਟਰੈਕਟਰ ਦੇ।
ਹਾਂਜੀ।
ਦੱਬ ਕੇ ਸ਼ੇਅਰ ਕਰੀ ਚੱਲੋ, ਪੜਾਕੇ ਬਾਲੇ ਬੜੇ ਪਾਉਣੇ ਆ। ਸੋਨਾਲੀਕਾ ਡੀ I ਸੱਤ ਸੌ ਪੰਜਾਹ ਕਿੰਨਾ ਮਾਡਲ ਆ ਸੋਨੀ?
ਇਹ ਦੋ ਹਜ਼ਾਰ ਨੌ ਮਾਡਲ ਆ, ਇਹ ਦੋ ਟਾਇਰ ਨਵੇਂ ਆ, ਟਰੈਕਟਰ ਚੰਗਾ, ਸਾਰਾ ਰੇਨ ਵਾਲਾ, ਮਗਰਾੜ ਟਰੈਕਟਰ ਤੇ ਤਿਆਰ ਆ ਗੱਲੇ।
ਟਾਇਰ ਨਵੇਂ ਆ ਜੇਕੇ ਦੇ। ਠੀਕ ਹੈ, ਨੌ ਮਾਡਲ ਆ, ਮਗਰਿਆੜ ਤਿਆਰ ਤਿਆਰ ਕਰੇ ਵੇ ਆ, ਚੌਕੜਾ ਲੱਗਿਆ ਜੇਕੇ ਦਾ ਮਿੱਤਰੋ, ਜਮਾ ਨਵਾਂ, ਰੰਗ ਪੇਂਟ ਦਾ ਓਰੀਜਨਲ ਪਿਆ ਟਰੈਕਟਰ ਸਾਰਾ।
ਟਾਇਰ ਨਵੇਂ ਆ ਚਾਰੇ, ਰੇ ਨਾਲ ਰੇ ਨਾਲ। ਦੋ ਸਤਾਨਵੇਂ ਡਿਮਾਂਡ ਆ ਇਹਦਾ, ਦੋ ਲੱਖ ਤੇ ਪੈਂਹਠ ਹਜ਼ਾਰ ਦਾ ਰੇਟ ਦੇ ਦਿਆਂਗੇ।
ਦੋ ਲੱਖ ਤੇ ਪੈਂਹਠ ਹਜ਼ਾਰ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ। ਦੋ ਸਤਾਨਵੇਂ ਬਾਈ ਨੇ ਡਿਮਾਂਡ ਕਰੀ ਆ ਤੇ ਮਾਨਤਾਨ ਇਹਦੇ ਚੋਂ ਵੀ ਸੱਜਣੋਂ ਖੁੱਲੇ ਹੀ ਕਰਤਾ।
ਆ ਹੁਣ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ।
ਹਾਂਜੀ, ਇਹ ਆ ਗਿਆ ਅਠਾਰਾਂ ਮਾਡਲ।
ਹੁਣ ਜੇ ਆਪਾਂ ਉਹਦੇ ਹਿਸਾਬ ਨਾਲ ਦੇਖੀਏ, ਉਹਦਾ ਤਾਂ ਆਪਾਂ ਰੇਟ ਨੂੰ ਹੀ ਛੱਡ ਕੇ ਦੱਸਿਆ ਹੈਗਾ।
ਹਾਂ, ਛੱਡ ਕੇ ਦੱਸਤਾ,
ਉਹਦਾ ਤਾਂ ਮੰਨ ਕੇ ਚੱਲ ਵੀ ਪੰਜਾਹ ਹਜ਼ਾਰ ਰੁਪਿਆ ਡਿਸਕਾਊਂਟ ਵਾਲਾ ਕੰਮ ਹੀ ਆ ਉਹਦੇ ਚ ਤਾਂ।
ਡਿਸਕਾਊਂਟ ਵਾਲਾ ਕੰਮ ਹੀ ਆ।
ਕਿਉਂ ਹੁਣ ਇਹਦਾ ਡਿਮਾਂਡ ਹੈਗੀ ਆ ਪੰਜ ਲੱਖ ਅੱਸੀ ਹਜ਼ਾਰ। ਇਹ ਟਰੈਕਟਰ ਰੀਜਨਲ ਬਾਈ ਸੌ ਘੰਟਾ ਚੱਲਿਆ, ਇਹਦੇ ਟਾਇਰ ਨਾਲ ਦੇ ਅਜੇ ਤੱਕ,
ਟਾਇਰ ਨਾਲ ਦੇ ਓਰੀਜਨਲ, ਬਾਈ ਸੌ ਘੰਟਾ ਚੱਲਿਆ ਅੱਠ ਸੌ ਪਚਵੰਜਾ ਮਿੱਤਰੋ, ਅਠਾਰਾਂ ਮਾਡਲ ਆ।
ਸੀਲਾਂ ਸੁਲਾਂ ਆ ਸਭ। ਹਾਂ ਹਾਂ ਬਾਕੀ ਮੀਟਰ ਤੇ ਵੀ ਕੈਮਰਾ ਮਰਾ ਦੇ।
ਰੇਸ ਅਜੇ ਤੱਕ ਖੁੱਲੀ ਨਹੀਂ, ਇਧਰਲੇ ਪਾਸੇ ਮੀਟਰ ਦਿਖਾ ਦੇ ਤੇ ਸੀਟ ਸੂਟ।
ਚੌਵੀ ਸੌ ਬਾਈ ਘੰਟੇ ਚੱਲਿਆ, ਚੈੱਕ ਕਰਵਾ ਦੇ।
ਚੌਵੀ ਸੌ ਬਾਈ ਘੰਟੇ ਟਰੈਕਟਰ ਮਿੱਤਰੋ ਚੱਲਿਆ, ਇਧਰ ਮੀਟਰ ਤੇ ਮਾਰਦੀ ਸਿਕੰਦਰ ਕੈਮਰਾ।
ਇੰਜਨ ਗੇਅਰ ਦੀ ਤਾਂ ਮੰਨ ਕੇ ਚੱਲ ਵੀ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਹੀ ਨਹੀਂ ਹੈਗੀ, ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰਕੇ ਲੈ ਜੇ।
ਇੰਜਨ ਗੇਅਰ ਦੀ ਤਾਂ ਯਾਰ ਤਸੱਲੀ ਹੋਈ ਆ, ਇੰਜਨ ਗੇਅਰ ਦੀ ਤਸੱਲੀ ਆ।
ਹਾਂ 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 ਨਾਲ ਦੇ ਨੰਬਰ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਦੇਵਾਂਗੇ।
ਅਠਾਰਾਂ ਮਾਡਲ ਆ, ਨੰਬਰ ਪੰਜਾਹ ਆ, ਐਨਓਸੀ ਮਿਲ ਜੂ, ਲੋਨ ਹੋ ਜੂ, ਪੁਰਾਣਾ ਕੱਟਿਆ ਜਾਊ।
ਹਾਂ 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 ਇਹ ਮੰਨ ਕੇ ਚੱਲ ਵੀ ਸੱਠ ਸਾਢੇ ਪੰਜ ਲੱਖ, ਸਾਢੇ ਪੰਜ ਦਾ ਟਰੈਕਟਰ ਦੇ ਦਿਆਂਗੇ ਯਾਰ।
ਪੰਜ ਲੱਖ ਤੇ ਅੱਸੀ ਹਜ਼ਾਰ, ਸਾਢੇ ਪੰਜ ਲੱਖ ਦਾ ਲੈ ਜਿਓ, ਤੀਹ ਹਜ਼ਾਰ ਮਾਨਤਾਨ ਹੋ ਜੂ। ਤੇ ਇਧਰਲੇ ਪਾਸੇ ਆ ਜਾ, ਹੁਣ ਸੱਠ ਖੜਾ ਇੱਧਰ। ਕਿੰਨਾ ਮਾਡਲ ਆ ਸੋਨੀ?
ਇਹ ਗਿਆਰਾਂ ਸੁਪਰ ਮੈਕਸ, ਫੁੱਲ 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 ਫੁੱਲ
ਠੀਕ ਆ, ਟੌਪ ਮਾਡਲ ਆ ਗਿਆ ਗਿਆਰਾਂ ਵਾਲਾ, ਫੁੱਲ ਟੌਪ ਮਾਡਲ ਆ। ਟਾਇਰ ਲੱਗਿਆ ਜੇਕੇ ਦੇ ਜਮਾ ਨਵੇਂ, ਟਾਇਰਾਂ ਦੇ ਤਾਂ ਯਾਰ ਬਿੱਲ ਵੀ ਦਵਾ ਦਾਂਗੇ ਸੋਨੀ ਤੋਂ।
ਨਵੇਂ। ਹਾਂ, ਟਾਇਰਾਂ ਦਾ ਬਿੱਲ ਮਿਲ ਜੂ। ਸੁਪਰ ਮੈਕਸ ਆ, ਫੁੱਲ ਟੌਪ ਮਾਡਲ ਵਾਲਾ, ਕਨੋਪੀ ਵਗੈਰਾ ਚੈੱਕ ਕਰਾ ਦੇ, ਲੱਗੀ ਹੋਈ ਹੈਗੀ।
ਜਮਾ ਹੀ ਨਵੀਂ ਲੱਗੀ ਪਿਆ, ਕਨੋਪੀ ਵੀ ਟਾਇਰਾਂ ਵਾਂਗੂ ਮਿੱਤਰੋ ਜਮਾ ਨਵੀਂ ਲੱਗੀ ਪਿਆ।
ਹਾਂਜੀ, ਫੁੱਲ ਟੌਪ ਮਾਡਲ ਵਾਲਾ, ਟਾਇਰ ਨਵੇਂ
ਸੁਪਰ ਮੈਕਸ ਆ ਗਿਆ, multi speed reverse P T O, extra torque, ਗਿਆਰਾਂ ਮਾਡਲ, ਟੌਪ ਮਾਡਲ। ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ।
ਤਿੰਨ।
ਕਿੰਨੇ ਦਾ ਛੱਡ ਦੇਗਾ?
ਹਾਂ, ਇਹ ਅੱਜ ਡਿਸਕਾਊਂਟ ਸਾਢੇ ਤਿੰਨ ਲੱਖ ਦਾ, ਇੱਕੀ ਰੇਟ ਹੈ
ਸਾਢੇ ਤਿੰਨ ਲੱਖ ਦਾ, ਪੰਤਾਲੀ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ, ਪੁਰਾਣਾ ਕੱਟਿਆ ਜਾਊ।
ਇਹ। ਹਾਂ, ਦੋ ਹਜ਼ਾਰ ਪੰਦਰਾਂ ਮਾਡਲ, ਸੱਤ ਸੌ ਚੁਤਾਲੀ, ਕਿਰਲੋਸਕਰ ਇੰਜਨ ਚ ਆ ਗਿਆ ਇਹ।
ਸੱਤ ਸੌ ਚੁਤਾਲੀ ਪੰਦਰਾਂ ਮਾਡਲ ਆ, ਕਿਰਲੋਸਕਰ ਇੰਜਣ ਦੇ ਵਿੱਚ ਆ। ਟਾਇਰਾਂ ਦੀ ਕੰਡੀਸ਼ਨ ਤਾਂ ਯਾਰ ਪੂਰੀ ਪਈ ਆ,
ਟਾਇਰ ਅੱਸੀ ਪਚਾਸੀ ਪੈਸੇ, ਅੱਸੀ ਨੱਬੇ ਪੈਸੇ ਹੈਗੇ ਆ, ਬਾਕੀ ਆ ਚੈੱਕ ਕਰਵਾ ਦੇ, ਇੰਜਨ ਕਿਰਲੋਸਕਰ ਦਾ ਹੈਗਾ,
ਇੰਜਣ ਦੀ ਮੋਹਰ ਹੋ ਪਈ ਆ, ਕਿਰਲੋਸਕਰ ਵਾਲੀ ਲੱਗੀ ਵੀ ਮਿੱਤਰੋ। ਟਾਇਰ ਹੈਗੇ ਆ ਪਚਾਸੀ ਤੋਂ ਨੱਬੇ ਪੈਸੇ, ਅਗਲੇ ਟਾਇਰ ਵੀ ਟਰੈਕਟਰ ਦੇ ਚੰਗੇ ਪਿਆ। ਚਲਾਉਣ ਨੂੰ ਕਿਵੇਂ ਆ?
ਰੰਗ ਪੇਂਟ ਸਾਰਾ ਰੇਨ ਵਾਲਾ ਹੈਗਾ।
ਠੀਕ ਹੈ, ਠੀਕ ਹੈ,
ਇਧਰੋਂ ਵੀ ਚੈੱਕ ਕਰਾ ਦੇ। ਇਕੱਲਾ ਆਹ ਮੰਨ ਕੇ ਚੱਲ ਵੀ ਲਿਫਟ ਪੰਪ ਬਦਲਿਆ ਹੋਇਆ, ਬਦਲਿਆ ਹੋਇਆ ਆਪਾਂ ਇਸੇ ਗੱਲ ਦੇ ਮਾਰੇ ਨੇ ਨਹੀਂ ਕਰਵਾਇਆ ਵੀ ਵੱਜਿਆ ਨਾ, ਰੰਗ ਹੋਇਆ ਨਾ ਵੱਜੇ।
ਰੰਗ ਨਹੀਂ ਕਰਾਇਆ, ਰੰਗ ਹੋਇਆ ਬੱਜੂ ਨਹੀਂ, ਤਾਂ ਕਰਕੇ ਪੇਂਟ ਨਹੀਂ ਕਰਾਇਆ।
ਹਾਂ, ਕਿਤੇ ਵੀ ਹੋਇਆ ਹੋਵੇ। ਮਗਰਾੜਾਂ ਦੀਆਂ ਛੱਤਾਂ ਛੁੱਤਾਂ ਚੈੱਕ ਕਰਾ ਦੇ ਵੀ ਬੈਠਣ ਵਾਲੇ ਥਾਂ ਤੋਂ ਹੀ ਰੰਗ ਲੱਥਾ ਹੈ ਜੀ।
ਠੀਕ ਹੈ, ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ। ਤਿੰਨ ਲੱਖ ਸਤਾਨਵੇਂ ਹਜ਼ਾਰ ਡਿਮਾਂਡ ਆ ਸੋਨੀ, ਕਿੰਨੇ ਦਾ ਛੱਡ ਦੇਗਾ?
ਹਾਂ, ਇਹ ਇਹ ਆਪਾਂ ਤਿੰਨ ਲੱਖ ਦੇ ਪੈਂਹਠ ਹਜ਼ਾਰ ਦਾ ਰੇਟ ਦੇ ਦਿਆਂਗੇ ਇੱਕ।
ਤਿੰਨ ਲੱਖ ਪੈਂਹਠ ਹਜ਼ਾਰ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ।
ਹਾਂ, ਹਾਂ,
ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਮੈਨੂੰ ਲੱਗਦਾ ਉਹਦੇ ਨਾਲ ਦੀ ਆ ਗਿਆ ਇਹ ਵੀ।
ਇਹ ਹਾਂ ਇਹ ਉਹਦੇ ਨਾਲੋਂ ਵੀ ਚੰਗਾ।
ਤੇਰਾਂ ਮਾਡਲ ਆ। ਅੱਛਾ, ਉਹਦੇ ਨਾਲੋਂ ਚੰਗਾ ਇਹ।
ਹਾਂ, ਤੇਰਾਂ ਮਾਡਲ ਹੈਗਾ, ਟਾਇਰ ਹੈਗੇ ਆ ਪਚੱਤਰ ਪੈਸੇ।
ਠੀਕ ਹੈ। ਤੇਲ ਬ੍ਰੇਕਾਂ ਦੇ ਵਿੱਚ ਆ, ਮਿਊਜ਼ਿਕ ਸਿਸਟਮ ਲੱਗਿਆ ਵਾ।
ਇਹ ਟਰੈਕਟਰ ਵੀ ਸਾਰਾ ਰੇ ਤੋਂ ਲੈ ਕੇ ਜੈਡ ਤੱਕ ਸਾਰਾ ਰੇ ਨਾਲ ਆ, ਕਿਤੇ ਵੀ ਕਲਮ ਨਹੀਂ ਲੱਗੀ, ਜਿੱਥੋਂ ਲੱਥਾ ਉੱਥੋਂ ਲੱਥਾ ਹੀ ਆ।
ਠੀਕ ਹੈ। ਜਿੱਥੋਂ ਰੰਗ ਲਿਆ ਵਾ ਮਿੱਤਰੋ, ਹਜੇ ਤੱਕ ਟੱਚਿੰਗ ਨਹੀਂ ਹੋਈ ਟਰੈਕਟਰ ਦੀ।
ਬਾਕੀ ਇਹਦੇ ਨਾਲ ਆਪਾਂ ਕਣਕ ਕੁਣਕ ਬੀਜੀ ਆ ਘਰੇ, ਬਿਲਕੁਲ ਓਕੇ ਹੈਗਾ।
ਟਰੈਕਟਰ ਅੱਛਾ, ਇਹ ਚੈੱਕ ਕਰਿਆ ਵਾ ਸੋਨੀ ਦਾ।
ਜਿੰਨਾ ਟਾਈਮ ਮਰਜ਼ੀ ਜੋੜ ਕੇ ਵਾਹ ਕੇ ਤਸੱਲੀ ਕਰਕੇ ਉਦੋਂ ਬਾਅਦ ਫਿਰ ਲੈ ਜੀ।
ਠੀਕ ਆ, ਸੋਨੀ ਦਾ ਸੱਜਣੋ ਚੈੱਕ ਕਰਿਆ ਵਾ, ਜਿਵੇਂ ਕਹਦੀਏ ਘਰੇ ਕੰਮ ਲੈ ਕੇ ਟਰੈਕਟਰ।
ਹਾਂ ਹਾਂ ਚਾਰ ਲੱਖ ਪੰਜ ਹਜ਼ਾਰ ਡਿਮਾਂਡ ਆ, ਇਹ ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਰੇਟ ਦੇ ਦਿਆਂਗੇ।
ਕਿੰਨੇ ਦਾ? ਤਿੰਨ ਲੱਖ ਪਝੱਤਰ ਹਜ਼ਾਰ ਦਾ ਇਹ ਟਰੈਕਟਰ ਮਿਲ ਜੂ, ਤੀਹ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ ਮਿੱਤਰੋ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਫੇਰ ਅਠਾਰਾਂ ਮਾਡਲ,
ਇਹ ਟਰੈਕਟਰ ਵੀ ਪੂਰਾ ਨਵਾਂ, ਇਹ ਫਸਟ ਓਨਰ ਟਰੈਕਟਰ, ਇਹਦੇ ਟਾਇਰ ਪੰਦਰਾਂ ਵਾਲੇ ਆ, ਗੱਲ ਕਰ ਵੱਡੇ ਪਾਏ ਹੋਏ ਆ ਪੰਦਰਾਂ ਨੌ ਅਠਾਈ ਦੇ, ਮੂਹਰਲੇ ਤਾਂ ਚੈੱਕ ਕਰਾ ਦੇ, ਕੋਈ ਮਾੜੀ ਕੰਪਨੀ ਦਾ ਟਾਇਰ ਨਹੀਂਗਾ।
ਟਾਇਰ ਪੰਦਰਾਂ ਵਾਲੇ ਆ ਤੇ ਐਮ ਆਰ ਐਫ ਦੇ ਟਾਇਰ ਮਿੱਤਰੋ ਨਵੇਂ ਪਏ ਆ, ਤੇ ਅਗਲੇ ਪਿਛਲੇ ਟਾਇਰ ਵੀ।
ਬਾਕੀ ਕੰਡੀਸ਼ਨ ਚੈੱਕ ਕਰਾ ਦੇ। ਇਹ ਟਰੈਕਟਰ ਵੀ ਇਹ ਤੋਂ ਲੈ ਕੇ ਜੈਡ ਤੱਕ ਸਾਰਾ ਓਰੀਜਨਲ ਆ, ਕਿਤੇ ਕੋਈ ਵੀ ਕਲਮ ਨਹੀਂ ਲੱਗੀ ਕਿਤੇ ਵੀ।
ਹੂੰ ਠੀਕ ਹੈ। ਇੰਜਨ ਤੇ ਗੇਅਰ ਦਾ ਓਕੇ ਆ ਟਰੈਕਟਰ, ਪਹਿਲੇ ਨਾਮ ਹੀ ਆ ਹਲੇ, ਪਹਿਲੇ ਨਾਮ ਆ, ਅਠਾਰਾਂ ਮਾਡਲ ਆ, ਪੰਜ ਲੱਖ ਤੇ ਪਝੱਤਰ ਹਜ਼ਾਰ ਸੋਹਣੀ ਡਿਮਾਂਡ ਆ।
ਹਾਂ ਹਾਂ ਫਸਟ।
ਕਿੰਨੇ ਦਾ ਹੋ ਜੂ ਇਹ?
ਇਹ ਪੰਜ ਲੱਖ ਤੇ ਕਹਿਣਾ ਤਾਂ ਪੰਤਾਲੀ ਸੀ, ਚਾਲੀ ਹਜ਼ਾਰ, ਪੰਜ ਹਜ਼ਾਰ ਹੋਰ ਮਾਨ ਕਰ ਦਿਆਂਗੇ, ਚਾਲੀ ਹਜ਼ਾਰ ਦਾ ਰੇਟਰ ਦੇ ਦਿਆਂਗੇ।
ਪੰਜ ਲੱਖ ਚਾਲੀ ਹਜ਼ਾਰ ਦਾ, ਪੈਂਤੀ ਹਜ਼ਾਰ ਮਾਨਤਾਨ।
ਹਾਂ, ਟਾਇਰ ਵੀ ਪੰਦਰਾਂ ਵਾਲੇ ਆਗੇ।
ਪੰਦਰਾਂ ਦੇ ਟਾਇਰ ਆ, ਪੰਤਾਲੀ ਹਜ਼ਾਰ, ਜਿਵੇਂ ਕਿ ਪੈਂਤੀ ਹਜ਼ਾਰ ਮਾਨਤਾਨ ਆ ਟਰੈਕਟਰ ਦੇ ਵਿੱਚ ਹੋ ਜੂ। ਸੋਨਾਲੀਕਾ ਸੱਠ ਆ ਗਿਆ ਮਿੱਤਰੋ, ਪਾਵਰ ਸਟੀਅਰਿੰਗ। ਕਿੰਨਾ ਮਾਡਲ ਆ ਸੋਨੀ ਇਹ?
ਇਹ ਸੱਤ
ਸੱਤ ਮਾਡਲ ਆ, ਤੇ ਸੱਤ ਮਾਡਲ ਦੇ ਹਿਸਾਬ ਨਾਲ ਸੋਨੀ ਰੰਗ ਰੁੰਗ ਨਾਲ ਦਾ ਟਰੈਕਟਰ ਦਾ ਯਾਰ।
ਨਾਲ ਦਾ ਨਾਲ ਦਾ ਹੀ ਨਾਲ ਦਾ, ਆਹ ਵੀ ਨਾਲ ਦੀ ਆ, ਇਹਦਾ ਸੀਲ ਵੀ ਨਹੀਂ ਪੱਟੀ ਹੋਈ, ਇਧਰੋਂ ਵੀ ਚੈੱਕ ਕਰਵਾ ਦੇਣਾ।
ਰੇਸ ਵਾਲੀ ਸੀਲ ਨਹੀਂ ਪੱਟੀ ਇਧਰਲੇ ਪਾਸੇ,
ਇਹ ਵੀ ਨਹੀਂ ਵੀ ਇੱਕ ਤਾਂ ਹੁੰਦਾ ਵੀ ਗੱਲੀ ਉਹੀ ਫਸਾਤੀ ਹੋਊ ਇਧਰੋਂ। ਆਹ ਦੇਖ ਲਾ, ਲੋਕ ਲੂਕ ਉਵੇਂ ਲੱਗੇ ਹੋਏ ਹੈਗੇ।
ਲੋਕ ਲੂਕ ਲੱਗੇ ਵੇ ਆ, ਰੇਸ ਨਾਲ ਵੀ ਛੇੜਛਾੜ ਨਹੀਂ ਹੋਈ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ, reverse P T O, double distributor, full top model ਆ। ਜੇ ਕਿਸੇ ਨੇ ਸੁਪਰ ਸੀਡਰ ਤੇ ਚਲਾਉਣਾ ਹੋਵੇ, ਥੋੜੇ ਰੁਪਈਆਂ ਵਾਲਾ ਸਸਤਾ ਸੌਦਾ ਹੈਗਾ।
ਠੀਕ ਹੈ। ਸੱਠ ਐਚ ਪੀ ਦਾ ਸਸਤਾ ਟਰੈਕਟਰ ਪਾਵਰ ਸਟੀਅਰਿੰਗ ਦੇ ਵਿੱਚ ਮਿੱਤਰੋ ਤੁਹਾਨੂੰ ਆਹ ਸੋਨਾਲੀਕਾ ਮਿਲ ਸਕਦਾ, ਟੌਪ ਮਾਡਲ ਆ।
ਹਾਂ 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 ਬਾਕੀ ਇਹ ਟਰੈਕਟਰ ਵੀ ਅੱਜ ਆਪਾਂ ਰੇਟ ਤੇ ਦੇ ਦਿਆਂਗੇ। ਸੱਤ ਮਾਡਲ, ਤਿੰਨ ਸਤਾਈ ਡਿਮਾਂਡ ਆ, ਇਹ ਇੱਕ ਹੀ ਰੇਟ ਅੱਜ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਿਆਂਗੇ ਯਾਰ।
ਦੋ ਲੱਖ ਤੇ ਪਚਾਸੀ ਹਜ਼ਾਰ ਦਾ ਸੱਜਣੋਂ ਟਰੈਕਟਰ ਲੈ ਜਿਓ, ਬਿਆਲੀ ਤਰਤਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਗਿਆ।
ਮੰਨ ਕੇ ਚੱਲ ਚੁਤਾਲੀ ਪੰਤਾਲੀ ਹਜ਼ਾਰ ਹੀ ਹੋ ਗਿਆ।
ਤੇ ਅੱਗੇ ਆ ਗਿਆ ਜੀ ਡੀ I ਸੱਤ ਸੌ ਪੰਜਾਹ, ਇਹ ਕਿੰਨਾ ਮਾਡਲ ਆ?
ਇਹ ਮਾਰ ਕੇ ਚੌਦਾਂ ਦੇ, ਆਰ ਸੀ ਪੰਦਰਾਂ ਦੀ ਆ, ਟਾਇਰਾਂ ਦਾ ਚੌਂਕੜਾ ਨਵਾਂ, ਪੰਜਾਬ ਨੰਬਰ ਆ
ਠੀਕ ਹੈ, ਚੌਦਾਂ ਬਟੇ ਪੰਦਰਾਂ ਮਾਡਲ ਆ, ਅਗਲੇ ਟਾਇਰ ਲੱਗਿਆ ਅਪੋਲੋ ਦੇ, ਬੈਕ ਟਾਇਰ ਲੱਗਿਆ ਜੇਕੇ ਦੇ, ਜਮਾ ਨਵੇਂ ਬਿੱਲ ਮਿਲ ਜਾਣਗੇ।
ਜੇਕੇ ਦੇ।
ਇੰਜਨ ਗੇਅਰ ਤਾਂ ਜਿਵੇਂ ਕਰੀਏ ਲੋੜ ਹੀ ਨਹੀਂ ਯਾਰ ਪੁੱਛਣ ਦੀ।
ਸਹੀ ਆ, ਬਾਕੀ ਪੀ ਬੀ ਪੈਂਹਠ ਨੰਬਰ ਆ ਮੋਹਾਲੀ ਦਾ।
ਰੰਗ ਪਿੰਡ ਦੇਖੋ ਇੰਜਨ ਦਾ ਕਿੰਨਾ ਪਿਆ, ਪੂਰਾ ਚੰਗਾ ਟਰੈਕਟਰ ਆ।
ਹਾਂਜੀ,
ਮੈਨੂੰ ਲੱਗਦਾ ਯਾਰ ਹਜੇ ਤੱਕ ਨੌਜਲਾਂ ਆਪਣੀਆਂ ਖੁੱਲੀਆਂ ਟਰੈਕਟਰ ਦੀਆਂ।
ਨਹੀਂ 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 ਬਾਕੀ ਪਹਿਲੇ ਪਾਸੇ ਵੀ ਕੈਮਰਾ ਮਰਾ ਦੇ, ਪੰਜਾਬ ਨੰਬਰ ਆ ਪੀ ਬੀ ਪੈਂਹਠ।
ਠੀਕ ਹੈ, ਪੰਜਾਬ ਨੰਬਰ ਆ,
ਲੋਨ ਲਾਣ ਕਿਸੇ ਨੇ ਕਰਵਾਉਣਾ ਹੋਵੇ, ਲੋਨ ਆਪਾਂ ਕਰਵਾ ਦਿਆਂਗੇ।
ਲੋਨ ਹੋ ਜਾਊਗਾ।
ਹਾਂ, ਮਗਰੋਂ ਵੀ ਕੈਮਰਾ ਮਰਾ ਕੇ ਚੈੱਕ ਕਰਾ ਦੇ, ਕੋਈ ਐ ਨਹੀਂਗਾ ਵੀ ਕੋਈ
ਤੇ ਸਾਰਾ ਟਰੈਕਟਰ ਦਿਖਾ ਦੇ ਕਿ ਨਾ ਟਰੈਕਟਰ ਦਾ ਯਾਰ ਪੂਰਾ ਚੰਗਾ ਪਿਆ, ਨਵਾਂ ਪਿਆ ਜਮਾ, ਮਗਰਾੜ ਮਗਰੂੜ ਦੇਖ।
ਕੋਈ ਅਸੈਸਰੀ ਦੀ ਘਾਟ ਨਹੀਂ ਮਿਲਦੀ, ਨਾ ਕੋਈ ਫੱਟੀ ਦੀ, ਨਾ ਕੋਈ ਸਪੋਰਟ ਰਾਡ ਦੀ ਕਿਸੇ ਦੀ, ਨਾ ਸਭ ਕੁਝ ਨਵਾਂ ਹੈਗਾ।
ਠੀਕ ਹੈ, ਫੱਟੀ ਤਾਂ ਜਮੀ ਨਵੀਂ ਪਾਈ ਬੈਠਾ।
ਹੁੱਡ, ਸੀਟਾਂ, ਡੰਡੇ, ਸੀਟ, ਫੱਟੀ, ਸਪੋਰਟ ਰਾਡਾਂ ਵੀ, ਜਾਣੀ ਕਿ ਆਹ ਲਾਈਟ ਤੱਕ ਵੀ ਪੰਦਰਾਂ ਵੀਹ ਹਜ਼ਾਰ ਦੀ ਇਹਦੀ ਅਸੈਸਰੀ ਵੀ ਆਪਣੇ ਟਰੈਕਟਰ ਤੇ ਪੂਰੀ ਫੁੱਲ ਲੱਗੀ ਮਿਲੂਗੀ, ਇੰਡੀਕੇਟਰ ਤੱਕ ਵੀ।
ਠੀਕ ਹੈ, ਨਵੀਂ ਲੱਗੀ ਵੀ ਆ, ਆ ਸੀਟਾਂ ਸੂਟਾਂ ਵੀ ਨਵੀਆਂ ਲੱਗੀਆਂ। ਇਹ ਤਾਂ ਯਾਰ ਜਿਵੇਂ ਕਹਦੀਏ ਖੁੱਲੇ ਜਿਹੇ ਰੁਪਈਏ ਲੱਗੇ ਵੇ ਆ ਟਰੈਕਟਰ ਦੇ ਉੱਤੇ।
ਹਾਂ, ਤੇ ਖੁੱਲ੍ਹਾ ਹੀ ਮਾਨਤਾਨ ਕਰ ਦਾਂਗੇ ਇਹਦੇ ਚੋਂ ਅੱਜ,
ਪੰਦਰਾਂ ਖੁੱਲੇ ਹੀ ਮਾਨਤਾਨ ਹੋ ਜੂ। ਚੌਦਾਂ ਬਟੇ ਪੰਦਰਾਂ ਮਾਡਲ ਆ, ਚਾਰ ਲੱਖ ਸੰਤਾਲੀ ਹਜ਼ਾਰ। ਕਿੰਨੇ ਦਾ?
ਇਹ ਪੂਰੇ ਦਾ ਕਰ ਦਿਆਂਗੇ ਯਾਰ, ਹੋਰ ਦੱਸ।
ਸੰਤਾਲੀ ਹਜ਼ਾਰ ਮਾਨਤਾਨ ਹੋ ਗਿਆ ਯਾਰ, ਪੂਰੇ ਚਾਰ ਲੱਖ ਦਾ ਲੈ ਜਾਓ।
ਬਾਕੀ ਮੌਕੇ ਤੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ, ਤੇਰੀ ਕੋਈ ਚੱਕਰ ਵਾਲੀ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਦਾ ਜਿੰਨਾ ਵੱਧ ਤੋਂ ਵੱਧ ਹੋਇਆ ਲਾ ਦਿਆਂਗੇ, ਲਾ ਦਿਆਂਗੇ।
ਹਾਂ, ਮੁਰੇ ਤੀਆ ਲਾਏਗਾ, ਮੁਰੇ ਤੀਆ ਲੱਗ ਜੂਗਾ। ਅੱਗੇ ਆ ਗਿਆ ਜੀ ਦੋ ਹਜ਼ਾਰ ਗਿਆਰਾਂ ਮਾਡਲ, ਫੁੱਲ ਟੌਪ ਮਾਡਲ ਹੈ ਜੀ, ਫਾਰਮ ਟਰੈਕ ਸੱਠ, ਛਾਤਰੀ ਨਵੀਂ ਲੱਗੀ ਵੀ ਆ, ਸੁਪਰ ਮੈਕਸ ਆ ਗਿਆ, ਟਾਇਰ ਟੂਰ
ਇਹ ਵੀ ਸੁਪਰ ਮੈਕਸ ਆ ਗਿਆ, ਇਹ ਵੀ ਪੂਰਾ ਚੰਗਾ। ਟਾਇਰ ਹੈਗੇ ਆ ਇਹਦੇ ਪਚੱਤਰ ਕੁ ਪੈਸੇ, ਉਹ ਹੈ ਤਾਂ ਅੱਸੀ ਪਚੱਤਰ ਮੰਨ ਲਓ।
ਬੀ ਕੇ ਟੀ ਦੇ ਟਾਇਰ ਆ, ਪਝੱਤਰ ਮੰਨ ਕੇ ਆ ਜਾਓ, ਅੱਸੀ ਪੈਸੇ ਟਾਇਰ ਪਿਆ, ਬੀ ਕੇ ਟੀ ਕਮਾਂਡਰ ਲੱਗੇ ਵਾ, ਟੌਪ ਵਾਲੇ ਟਾਇਰ, ਰੰਗ ਪੇਂਟ ਦਾ ਸਾਰਾ ਰੀਜਨਲ ਪਿਆ ਟਰੈਕਟਰ।
ਹਾਂ, ਕਮਾਂਡਰ ਦੇ ਰੇਨ ਵਾਲਾ
ਸੁਪਰ ਮੈਕਸ ਆ ਗਿਆ ਮਿੱਤਰੋ, ਫਾਰਮ ਟਰੈਕ ਸੁਪਰ ਮੈਕਸ ਲਿਆਉਂਦਾ ਭਾਲ ਭਾਲ ਸੋਨੀ।
ਸਾ ਫੁੱਲ ਟੌਪ ਮਾਡਲ ਵਾਲਾ, ਕਿਉਂ ਫੁੱਲ ਟੌਪ ਚ ਆ ਜਾਂਦਾ ਜ਼ਿਮੀਂਦਾਰੀ ਕੰਮ ਚ ਇਹੀ ਵੱਧ ਚੱਲਦਾ ਹੈਗਾ ਸੁਪਰ ਮੈਕਸ ਜਿਹੜਾ ਫੁੱਲ ਟੌਪ ਚ ਆ ਗਿਆ।
ਠੀਕ ਹੈ, ਇਹ ਵੱਧ ਚੱਲਦਾ। ਤੇ ਡਿਮਾਂਡ ਇਹਦੀ ਰੱਖੀ ਆ ਬਾਈ ਸੋਨੀ ਨੇ ਤਿੰਨ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਸੋਨੀ,
ਇਹ ਤਾਂ ਸਾਢੇ ਤਿੰਨ ਚੋਂ ਵੀ ਆਪਾਂ ਮਾਨਤਾਨ ਕਰ ਦਿਆਂਗੇ।
ਸਾਢੇ ਤਿੰਨ ਚੋਂ ਮਾਨਤਨ ਹੋਰ ਹੋ ਜੂ, ਅਠਾਈ ਹਜ਼ਾਰ ਤਾਂ ਮਾਨਤਨ ਹੋਈ ਹੋਇਆ, ਪੁਰਾਣਾ ਕੱਟਿਆ ਜਾਊ।
ਹਾਂ, ਕੋਈ ਪੰਜ ਦਸ ਦਸ ਹਜ਼ਾਰ ਹੋਰ ਕਰ ਦਿਆਂਗੇ, ਹੋਰ ਦਸ ਚਾਲੀ ਛੱਤੀ ਕਰ ਦਿਆਂਗੇ।
ਅਸਾਂ ਅਠਾਈ ਹੋਇਆ, ਅਠੱਤੀ ਹੋ ਗਿਆ ਫਿਰ, ਦਸ ਹੋਰ ਉੱਡ ਗਿਆ, ਅਠੱਤੀ ਹੋ ਗਿਆ।
ਹਾਂ ਹਾਂ,
ਨਹੀਂ ਮੈਂ ਮੌਕੇ ਤੇ ਹੋਰ ਹੋ ਜੇ, ਅਠੱਤੀ ਉੱਡ ਗਿਆ ਵਿੱਚੋਂ।
ਬਾਕੀ ਉਹੀ ਗੱਲ ਆ ਨਾ, ਵੇਣ ਬੰਦਾ ਆਵੇ ਚਲਾ ਚਲੂ ਕੇ ਦੇਖੇ, ਚੀਜ਼ ਪਸੰਦ ਕਰੇ, ਫੇਰ ਉਹ ਹੁੰਦਾ ਹੈਗਾ।
ਠੀਕ ਹੈ, ਅੱਠ ਮਾਡਲ, ਹਾਂਜੀ,
ਹਾਂ, ਬਾਕੀ ਇੰਨਾ ਵੀ ਰੇਟ ਆਪਾਂ ਹੁਣ ਮੰਨ ਕੇ ਚੱਲ ਵੀ
ਸਿਰੇ ਵਾਲੀ ਆ, ਖਿੱਚ ਕੇ ਵਾਲਾ ਰੇਟ ਹੀ ਆ ਜਮਾ,
ਸਿਰੇ ਵਾਲੀ ਦੱਸਿਆ ਕਿ ਕਿਤੇ ਉਹ ਨਾ ਹੋਵੇ ਆ ਕੇ ਕਿਤੇ ਕਹਿੰਦੇ ਬਾਈ ਵੀਹ ਹੋਰ ਘੱਟ ਜੂਗੇ, ਤੀਹ ਹੋਰ ਘੱਟ ਜੂ, ਉਹ ਨਹੀਂ ਗਾ। ਹਾਂ ਵੀ ਮਾਨਤਾਨ ਵੱਧ ਤੋਂ ਵੱਧ ਕਰ ਦਾਂਗੇ ਜਿੰਨਾ ਹੋਊ।
ਐ ਨਹੀਂ ਹੈਗਾ। ਮਾਨਤਾਨ ਹੋ ਜੂ, ਤੁਹਾਡੇ ਵਾਲਾ ਕੰਮ ਅਸੀਂ ਕਰ ਕਰੀ ਜਾਂਦੇ ਨਾਲ ਦੀ ਨਾਲ ਆਪਰੇਸ਼ਨ ਸੋਨੀ ਦਾ ਵੱਧ ਕਰੀ ਜਾਂਦੇ
ਹਾਂ, ਵੱਧ ਹੀ ਕਰੀ ਜਾਂਦੇ ਆ ਲੋੜ ਤੋਂ, ਜੇ ਉਹਨਾਂ ਤੁਹਾਡੇ ਤੋਂ ਹੋਣਾ ਨਹੀਂ ਜਿੰਨਾ ਇਹਨਾਂ ਨੇ ਕਰਤਾ ਅੱਜ।
ਜਿੰਨਾ ਕਰਤਾ। ਅੱਠ ਮਾਡਲ ਆ ਗਿਆ ਜੀ, ਫਾਰਮ ਟਰੈਕ ਸੱਠ, ਇਹ ਵੀ ਰੀਜਨਲ ਨਹੀਂ ਲੱਗਦਾ ਯਾਰ ਸਾਰਾ, ਪੰਪ ਇਹਦਾ ਵੀ ਜਿਵੇਂ ਕਹਦੀ ਰੰਗ ਨਹੀਂ ਕਰਾਇਆ,
ਹਾਂ, ਇਹ ਟਰੈਕਟਰ ਵੀ ਪੂਰਾ ਨਵਾਂ ਹੈਗਾ। ਇਹ ਇਸੇ ਗੱਲ ਦੇ ਮਾਰੇ ਨਹੀਂ ਨਹੀਂ ਆਪਾਂ ਕਰਵਾਇਆ ਵੀ ਬਾਅਦ ਚ ਨਾ ਅਗਲਾ ਜੇ ਆਪਾਂ ਇੱਥੇ ਰੰਗ ਕਰਵਾ ਦਿੰਦੇ, ਅਗਲਾ ਕਹਿੰਦਾ ਇੱਥੇ ਵੀ ਵੱਜਿਆ, ਇੱਥੇ ਵੀ ਵੱਜਿਆ, ਇਹਦੇ ਕਿਤੇ ਵੀ ਨਹੀਂ ਵੱਜਿਆ।
ਆਲਾ ਕਹਿੰਦਾ ਸਾਰਾ ਓਰੀਜਨਲ ਪਿਆ।
ਆਹ ਛੋਸ਼ ਪੇ ਦੀ ਚਮਕ ਚੈੱਕ ਕਰਾ ਦੇ ਸਭ ਰੇਨ ਵਾਲਾ।
ਠੀਕ ਹੈ,
ਬਾਕੀ ਸਿੰਗਲ ਰਾਡ ਵਾਲਾ ਸਟੀਅਰਿੰਗ ਆ ਇਹਦਾ, ਟਾਇਰ ਚੌਂਕੜਾ ਨਵਾਂ ਹੈਗਾ, ਅਗਲੇ ਤਾਂ ਐਮ ਆਰ ਐਫ ਦੇ ਆ ਦਿਸੀ ਜਾਂਦਾ ਹਜੇ ਤੱਕ, ਮਗਰਲੇ ਜੇਕੇ ਦੇ ਆ ਗਏ।
ਠੀਕ ਹੈ, ਜੇਕੇ ਦੇ ਟਾਇਰ ਲੱਗਿਆ ਪਿਛਲੇ, ਜਮਾਂ ਹੀ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ।
ਹਾਂ,
ਮਾਡਲ ਹੈਗਾ ਦੋ ਹਜ਼ਾਰ ਅੱਠ, ਇਹ ਤਾਂ ਯਾਰ ਅੱਠ ਹੀ ਮਾਡਲ ਆ, ਜਿਵੇਂ ਕਹਿੰਦੀ ਬਾਰਾਂ ਤੇਰਾਂ ਵਾਲੀ ਕੰਡੀਸ਼ਨ ਆ ਯਾਰ,
ਮਾਡਲ ਹੀ ਅੱਠ ਆ, ਗੱਲ ਕਰਾਂ ਇਹਦੇ ਨਾਲੋਂ ਵੀ ਮੰਨ ਕੇ ਚੱਲੇ ਇਹ ਗਿਆਰਾਂ ਖੜਾ, ਕੋਈ ਦੱਸ ਨਹੀਂ ਸਕਦਾ ਸ਼ੀਸ਼ੇ ਢਾਣੀ।
ਇਹ ਗਿਆਰਾਂ ਮੈਂ ਤਾਂ ਕਹੀ ਜਾਂਦਾ ਤੇਰਾਂ ਤੂਰਾਂ ਮਾਡਲ ਵਾਲੀ ਕੰਡੀਸ਼ਨ ਆ ਯਾਰ, ਪੂਰਾ ਨਵਾਂ ਪਿਆ ਟਰੈਕਟਰ।
ਤੇ ਨਾਲੇ ਆਪਾਂ ਦੇ ਵੀ ਰੇਟ ਤੇ ਦੇਵਾਂਗੇ ਇਹ, ਇਹਦੇ ਚੋਂ ਤੀਹ ਹਜ਼ਾਰ ਮਾਨਦਾਨ ਕਰ ਦੋ ਪਚਵੰਜਾ ਦਾ ਟਰੈਕਟਰ ਦੇ ਦਿਆਂਗੇ।
ਦੋ ਲੱਖ ਪਚਾਸੀ ਹਜ਼ਾਰ, ਦੋ ਪਚਵੰਜਾ ਦਾ ਟਰੈਕਟਰ ਲੈ ਜਾਓ, ਤੀਹ ਹਜ਼ਾਰ ਮਾਨਤਨ ਇਹਦੇ ਚ ਹੋ ਜੂ।
ਹਾਂ,
ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ,
ਇਹ ਦੋ ਹਜ਼ਾਰ ਛੇ ਮਾਡਲ ਆਗਾ,
ਛੇ ਮਾਡਲ ਆ, ਟਾਇਰ ਇਹਦੇ ਵੀ ਨਵੇਂ ਆ ਮਗਰਲੇ।
ਟਾਇਰ ਨਵੇਂ ਆਗਾ, ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ,
ਬਾਕੀ ਛੇ ਮਾਡਲ ਆ, ਇਹ ਮੰਦੀ ਮੰਨ ਕੇ ਚੱਲ ਵੀ ਮਾੜੀ ਮੋਟੀ ਆ ਜਿਹੜੀ ਟਚਿੰਗ ਹੋਈ ਪਈ ਹੈ, ਜਿਹੜੀ ਦੱਸ ਕੇ ਹਾਂ ਮਾੜੀ ਮੋਟੀ।
ਇਹਦੀ ਟੱਚਿੰਗ ਹੋਈ ਵੀ ਆ, ਟੱਚਿੰਗ ਹੋਈ ਵੀ ਆ, ਪੰਜਾਬ ਨੰਬਰ ਦੇ ਵਿੱਚ ਆ, ਛੇ ਮਾਡਲ ਆ ਤੇ ਦੋ ਸੈਂਤੀ ਡਿਮਾਂਡ ਆ।
ਨੰਬਰ ਹਾਂ ਪੰਜਾਬ ਆ, ਛੇ ਮਾਡਲ ਦੋ ਸੈਂਤੀ,
ਕਿੰਨੇ ਦਾ?
ਇਹ ਦੋ ਲੱਖ ਤੇ ਮੰਨ ਕੇ ਚੱਲ ਵੀ ਦਸ ਹਜ਼ਾਰ ਦਾ ਰੇਟ ਦੇ।
ਮੈਂ ਕਹਿੰਦਾ ਪੂਰੇ ਦੀ ਕਰਦੇ ਯਾਰ, ਨਿਬੇੜ ਕੇ ਪਰੇ ਪੂਰੇ ਦੀ ਲੈ ਜਾਓ ਯਾਰ, ਸੈਂਤੀ ਹਜ਼ਾਰ ਮਾਨਤਨ ਹੋ ਗਿਆ।
ਹੈ ਤਾਂ ਧੱਕਾ ਹੀ ਹੈਗਾ।
ਸੱਤੀ ਦਸ,
ਇਹ ਛੱਤੀ ਦਸ, ਇਹ ਇਕਾਨਵੇਂ ਮਾਡਲ ਆ, ਇੱਕ ਬਿਆਲੀ ਡਿਮਾਂਡ ਆ ਗਈ ਆਪਣੀ ਮੰਡੀ 'ਚ ਲੱਗਿਆ।
ਇੱਕ ਬਿਆਲੀ ਡਿਮਾਂਡ ਆ।
ਹਾਂ
ਇਹ ਬਵੰਜਾ ਐਚ ਪੀ ਹੁੰਦਾ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ, ਟਰੈਕਟਰ ਮਿੱਤਰੋ ਦੇਖਣ ਨੂੰ ਛੋਟਾ ਜਿਹਾ ਲੱਗਦਾ, ਬਵੰਜਾ ਐਚ ਪੀ ਦੇ ਵਿੱਚ ਆਉਂਦਾ, ਇਕਾਨਵੇਂ ਮਾਡਲ ਆ, ਇੱਕ ਬਿਆਲੀ ਡਿਮਾਂਡ ਆ, ਇਹ ਮੰਡੀ ਦੇ ਵਿੱਚ ਆਇਆ।
ਹਾਂ ਹਾਂ, ਇੱਕ ਬਿਆਲੀ ਹਾਂ ਆਪਣੀ ਮੰਡੀ 'ਚ ਆਇਆ।
ਤੇ ਨੰਬਰ ਲਾ ਲਿਓ ਯਾਰ, ਜੇ ਹੋਇਆ ਸੋਨੀ ਦਬਾ ਦੂਗਾ।
ਹਾਂ ਹਾਂ, ਕਰਵਾ ਦਿਆਂਗੇ ਵੱਧ ਤੋਂ ਵੱਧ ਜਿੰਨੇ ਦਾ ਹੋਇਆ।
ਹੁਣ ਕਿਸਾਨ ਵੀਰ ਦੇ ਇੱਥੇ ਧੱਕਾ, ਇਧਰਲੇ ਪਾਸੇ ਧੱਕਾ ਕਰਾਂਗੇ, ਇੱਥੇ ਧੱਕਾ ਕਰਾਂਗੇ।
ਹਾਂ ਹਾਂ, ਇਹਦੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ ਹਨਾ ਹੈ। ਹਾਂ, ਇਹ ਇਹ ਅੱਠ ਮਾਡਲ ਆ,
ਪਚਵੰਜਾ ਸੌ ਕਿੰਨਾ ਮਾਡਲ ਆ? ਅੱਠ ਮਾਡਲ ਆ।
ਇਹ ਸਵਾ ਤਿੰਨ ਲੱਖ ਡਿਮਾਂਡ ਆ। ਇਹਦੇ ਤੇ ਕਨੋਪੀ ਵਗੈਰਾ ਲੱਗੀ ਹੋਈ ਆ, ਪੰਜਾਬ ਇੰਜਨ
ਠੀਕ ਹੈ, ਕਨੋਪੀ ਲੱਗੀ ਵੀ ਆ, ਕੰਡੀਸ਼ਨ ਹੈਗੀ ਆ ਚੰਗੀ, ਪੀਬੀ ਨੰਬਰ 'ਚ ਹੀ ਆ।
ਇਹ ਯਾਰ ਸ਼ਾਇਦ ਐਚ ਆਰ ਹੋਊ ਜਾਂ ਪੀਵੀ ਹੋਊ, ਇਹ ਕਨਫਰਮ ਨਹੀਂ ਹਜੇ ਤੱਕ।
ਅੱਠ ਮਾਡਲ ਆ ਇਹ ਤਾਂ, ਪੰਜਾਬ ਹਰਿਆਣਾ ਯਾਰ ਇੱਕ ਹੀ ਅੱਠ ਮਾਡਲ ਆ, ਨਾ ਹੁੰਦਾ ਨਹੀਂ।
ਹਾਂ, ਇਹ ਨਾ ਤਾਂ ਹੁੰਦਾ ਹੀ ਨਹੀਂਗਾ।
ਤਿੰਨ ਪੱਚੀ ਡਿਮਾਂਡ ਆ,
ਇਹਦੇ ਚ ਦੋ ਨੱਬੇ ਦਾ ਦੇ ਦਾਂਗੇ ਇੱਕ ਰੇਟ।
ਦੋ ਨੱਬੇ ਦਾ, ਪੈਂਤੀ ਹਜ਼ਾਰ ਮਾਨਤਨ ਹੋ ਗਿਆ ਮਿੱਤਰੋ ਪਚਵੰਜਾ ਸੌ ਚੋਂ।
ਹਾਂ, ਆਹ ਛੱਤੀ ਤੀਹ, ਇਹ ਦੋ ਹਜ਼ਾਰ, ਇਹ ਦੋ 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 ਉਹ ਡਿਸਟ੍ਰੀਬਿਊਟਰ ਲੱਗਿਆ।
ਇਹ ਟੂ ਸਪੀਡ ਆ ਕਿ ਥ੍ਰੀ ਸਪੀਡ ਦਾ? ਇੱਕ ਟੂ ਸਪੀਡ ਦੇ ਵਿੱਚ ਡਿਸਟ੍ਰੀਬਿਊਟਰ ਲੱਗਿਆ ਵਾ, ਟੂ ਸਪੀਡ ਦੇ ਵਿੱਚ ਆ ਗਿਆ।
ਇਹ ਛੇ ਮਾਡਲ ਆ, ਤਿੰਨ ਆ ਸੌਰੀ ਦੋ ਸਪੀਡ ਆ, ਸਤਾਈ ਤੱਕ ਇਹਦੀ ਪਾਸਿੰਗ ਵੀ ਆ, ਨਾ ਵੀ ਹੋਊਗਾ।
ਛੇ ਮਾਡਲ, ਸਤਾਈ ਤੱਕ ਪਾਸਿੰਗ ਆ,
ਰੰਗ ਪੇਂਟ ਰੀਜਨ ਵਾਲਾ ਮਾਡਲ ਦੇ ਹੀ ਆ। ਟਰੈਕਟਰ ਦੀ ਕੰਡੀਸ਼ਨ ਤਾਂ ਮੰਨ ਕੇ ਚੱਲ ਵੀ ਪੰਦਰਾਂ ਸੋਲਾਂ ਮਾਡਲ ਵਰਗੀ ਆ।
ਠੀਕ ਹੈ। ਪੰਦਰਾਂ ਸੋਲਾਂ ਮਾਡਲ ਵਰਗੀ ਮਿੱਤਰੋ ਕੰਡੀਸ਼ਨ ਪਈ ਆ।
ਹਾਂ, ਕੈਮਰਾ ਮਰਾ ਦੇ, ਕੋਈ ਐ ਨਹੀਂਗਾ ਵੀ ਕਿਤੇ ਕਲਮ ਲੱਗੀ ਹੋਊਗੀ।
ਕੈਮਰਾ ਮਾਰਦੇ ਇਧਰ, ਸੋਹ ਦੇਖ ਕਿਹੜੇ ਲੋਟ ਚਮਕਦੀ ਆ ਟਰੈਕਟਰ ਦੀ। ਇੰਜਨ ਗੇਅਰ ਦਾ ਕਿਵੇਂ ਆ, ਜਿਵੇਂ ਮਾਡਲ ਸੀ ਆ?
ਅੱਖਾਂ ਮੀਚ ਕੇ ਆ ਜੇ, ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰਕੇ ਲੈ ਜੇ।
ਅੱਖਾਂ ਮੀਚ ਕੇ ਆ ਜੇ, ਠੀਕ ਹੈ।
ਟਾਇਰ ਸੋਲਾਂ ਵਾਲੇ ਇਹਦੇ ਹੈਗੇ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਆ ਪੋਲੋ ਕੰਪਨੀ ਦੇ ਮਿੱਤਰੋ।
ਮਗਰਾੜ ਮਰੂੜ ਪੂਰੇ ਚੰਗੇ ਆ ਟਰੈਕਟਰ ਦੇ, ਪਾਸਿੰਗ ਹੈਗੀ ਹੈਗੀ।
ਮਗਰਾਣਾ ਕਰਨ ਨੂੰ ਵੀ ਸਾਫ ਪਿਆ ਟਰੈਕਟਰ। ਅੱਛਾ, ਪਾਸਿੰਗ ਹੈਗੀ ਆ। ਤੇ ਹੁਣ ਡਿਮਾਂਡ ਇਹਦੀ ਕਰੀ ਆ ਬਾਈ ਸੋਨੀ ਤਿੰਨ ਲੱਖ ਸਤਾਈ ਹਜ਼ਾਰ। ਸੋਨੀ, ਪੂਰੇ ਤਿੰਨ ਲੱਖ ਦਾ ਟਰੈਕਟਰ ਲੈ ਜਾ,
ਇਹ ਪੂਰੇ ਦੰਦ ਦੇ ਦੇਣਗੇ। ਸਤਾਈ ਤੱਕ ਪਾਸਿੰਗ ਵੀ ਆ ਨਾ, ਐਨਓਸੀ ਲੈ ਕੇ ਦੇਵਾਂਗੇ, ਨਾਮ ਹੋਊਗਾ।
ਠੀਕ ਹੈ। ਸਤਾਈ ਹਜ਼ਾਰ ਮਾਨਤਾ ਨਹੀਂ ਟਰੈਕਟਰ ਦੇ ਵਿੱਚ ਹੋ ਜੂ।
ਹਾਂ ਹਾਂ, ਪਲਾਟ ਨੰਬਰ ਵੀਹ ਆ,
ਪਲਾਟ ਨੰਬਰ ਕਿੰਨਾ ਦੱਸਿਆ ਹੁਣ ਮੈਨੂੰ ਐਂ ਦੱਸ। ਟਰੈਕਟਰ ਤੁਹਾਨੂੰ ਸੋਨੀ ਦੇ ਲਗਭਗ ਸਾਰੇ ਦਿਖਾਤੇ, ਪਲਾਟ ਨੰਬਰ ਤੇ ਮੋਬਾਈਲ ਨੰਬਰ ਬੋਲੀ ਕਿੰਨਾ ਸੋਨੀ ਤੇਰਾ?
ਪਲਾਟ ਨੰਬਰ ਵੀਹ ਆ। ਫੋਨ ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, ਨੌਂ ਚਾਰ ਛੇ ਚਾਰ ਜ਼ੀਰੋ ਜ਼ੀਰੋ ਦੋ ਤਿੰਨ ਪੰਜ ਜ਼ੀਰੋ।
ਚੁਰਾਨਵੇਂ। ਹਾਂਜੀ, ਹੁਣ ਤਾਂ ਅੰਗਰੇਜ਼ੀ 'ਚ ਵੀ ਦੱਸਤਾ ਮਿੱਤਰੋ, ਡਾਇਲ ਕਰ ਲਿਓ, ਆਪਾਂ ਸਕਰੀਨ ਦੇ ਉੱਤੇ ਲਾਤਾ ਨੰਬਰ, ਚੱਕ ਕੇ ਲਾ ਲਿਓ।
ਹਾਂਜੀ ਹਾਂਜੀ
ਪਲਾਟ ਨੰਬਰ ਤੁਹਾਨੂੰ ਬੋਲਤਾ ਟਰੈਕਟਰਾਂ ਦੇ ਉੱਤੇ। ਇੱਥੇ ਜਿਵੇਂ ਕਹਦੀਏ ਸਹੁੰ ਨਹੀਂ ਖਾਧੀ ਇਹਦੀ ਸੋਨੀ ਦੀ,
ਹਾਂ ਵੀ ਮੌਕੇ ਤੇ ਜਿਹੜਾ ਹੋਊਗਾ ਕੋਈ ਨਾ, ਆਪਾਂ ਵੱਧ ਤੋਂ ਵੱਧ ਜਿੰਨਾ ਹੋਇਆ ਮਾਨਤਾਨ ਕਰ ਦਿਆਂਗੇ।
ਜਿਵੇਂ ਕਹਦੀਏ ਭਾਂਗਾ ਕੱਢ ਹੀ ਦੇਣਾ ਮੌਕੇ ਤੇ ਨੇ ਕੋਈ ਨਾ ਕੋਈ।
ਹਾਂ,
ਦੱਬ ਕੇ ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਵੀਡੀਓ। ਸਮਾਂ ਦੇ ਲਈ ਸੋਨੀ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।